ਇੱਕ ਹਿੰਦੂ ਕੁੜੀ ਆਈ, ਨਾਲ ਉਹਦਾ ਪਿਤਾ। ਗੱਲ ਨਹੀਂ ਉਹਦੇ ਤੋਂ ਹੋਈ, ਕੁੜੀ ਦੀਆਂ ਅੱਖਾਂ ਭਰ ਆਈਆਂ। ਸੰਤ ਕਹਿੰਦੇ, ਬੀਬਾ ਕੀ ਹੋਇਆ ਦੱਸੋ? ਕਹਿੰਦੇ ਜੀ ਜਿੰਨੀ ਕੁ ਸਮਰੱਥਾ ਸੀ ਮੇਰੇ ਮਾਪਿਆਂ ਨੇ ਮੈਨੂੰ ਦੇ ਦਿੱਤਾ, ਮੇਰੇ ਸਹੁਰੇ ਮੈਨੂੰ ਤੰਗ ਕਰਦੇ ਨੇ, ਉਹ ਮੇਰੇ ਤੋਂ ਦਹੇਜ ਮੰਗਦੇ ਨੇ, ਹੋਰ ਪੈਸੇ ਮੰਗਦੇ ਨੇ, ਕਹਿੰਦੇ ਅਸੀਂ ਕਾਰ ਲੈਣੀ ਹੈ। ਕਿੱਥੇ ਨੇ? ਉਹਨਾਂ ਕੁੜੀ ਨੇ ਨਾਂ ਦੱਸ ਦਿੱਤਾ ਪਿੰਡ ਦਾ। ਕਹਿੰਦੇ ਕੋਈ ਨਹੀਂ, ਤੁਸੀਂ ਐਂ ਕਰੋ, ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਆ ਜਾਇਓ।
ਹੂੰ।
ਸੰਤਾਂ ਨੇ ਸੁਨੇਹਾ ਭੇਜ ਦਿੱਤਾ ਉਸ ਪਰਿਵਾਰ ਕੋਲ ਕਿ ਪਰਸੋਂ ਨੂੰ ਤੁਸੀਂ ਦਰਬਾਰ ਸਾਹਿਬ ਆ ਜਾਓ, ਅਕਾਲ ਤਖਤ ਸਾਹਿਬ।
ਹੂੰ।
ਮੈਂ ਵਿਟਨੈਸ ਹਾਂ ਇਸ ਗੱਲ ਦਾ।
ਹਾਂਜੀ।
ਉਹ ਪਰਿਵਾਰ ਮੁੰਡੇ ਵਾਲਿਆਂ ਦਾ ਪਹੁੰਚ ਗਿਆ, ਕੁੜੀ ਵਾਲੇ ਵੀ ਪਹੁੰਚ ਗਏ। ਬਾਬਾ ਜੀ ਖੜੇ ਹੋ ਕੇ ਮਿਲੇ ਪ੍ਰੇਮ ਨਾਲ ਮੁੰਡੇ ਵਾਲਿਆਂ ਦੇ ਮਾਪਿਆਂ ਨੂੰ, ਬ- ਬਿਠਾਏ, ਪਾਣੀ ਪਿਆਇਆ। ਕਹਿੰਦੇ ਭਾਈ ਸਾਹਿਬ, ਇਹਨਾਂ 'ਚ ਜਿੰਨੀ ਸਮਰੱਥਾ ਸੀ ਨਾ ਉਨੀ ਇਹਨਾਂ ਨੇ ਵਿਆਹ ਸ਼ਾਦੀ ਤੇ ਲਾ ਦਿੱਤਾ। ਤੁਹਾਨੂੰ ਮੈਨੂੰ ਪਤਾ ਲੱਗਦਾ ਕਿ ਤੁਹਾਨੂੰ ਲੋੜ ਹੈ ਹੋਰ ਪੈਸਿਆਂ ਦੀ, ਤੁਸੀਂ ਮੈਨੂੰ ਹੁਕਮ, ਇਹ ਮੇਰੀ ਧੀ ਹੋਈ, ਮੈਂ ਦਿਆਂਗਾ ਤੁਹਾਨੂੰ ਪੈਸੇ, ਇਹਨਾਂ ਤੋਂ ਨਾ ਮੰਗਿਓ, ਜਿੰਨੇ ਕਹੋਗੇ ਹੁਣ ਦੇ ਦੇਣਾ, ਜਿੰਨੇ ਫੇਰ ਲੋੜ ਪਊਗੀ ਫੇਰ ਦੇ। ਉਹਨਾਂ ਨੇ ਮਾਫੀ ਮੰਗੀ, ਸਾਡੇ ਤੋਂ ਗਲਤੀ ਹੋ ਗਈ ਬਾਬਾ ਜੀ, ਅੱਗੋਂ ਨੂੰ ਨਹੀਂ ਕਰਦੇ। ਉਹ ਕੁੜੀ ਸੁਖੀ ਵਸੀ ਬਾਅਦ 'ਚ।